ਤੇ mining ਦੀ ਜਦੋਂ ਅਸੀਂ ਗੱਲ ਕਰਦੇ ਹਾਂ ਵੀ ਅਸੀਂ ਘਰ ਬਣਾਉਣੇ ਆ, ਓਬਵੀਅਸਲੀ ਮਕਾਨ ਬਣਾਉਣੇ ਆ, ਸੜਕਾਂ ਕੰਸਟਰਕਸ਼ਨ ਹੋਣੀ ਹੈ, ਵਿਕਾਸ ਹੋਣਾ ਹੈ, ਤੇ ਸਾਨੂੰ ਰੇਤੇ ਦੀ ਲੋੜ ਹੈ, ਮਿੱਟੀ ਦੀ, ਪੱਥਰ ਦੀ ਲੋੜ ਹੈ। ਪਰ ਪੁਰਾਣੇ ਸਮਿਆਂ ਦੇ ਵਿੱਚ mining ਜਿਹੜੀ ਹੈ, ਉਹਨਾਂ ਲਈ ਨੋਰਮਸ ਜਿਹੜੀਆਂ ਬਣੀਆਂ ਹੋਈਆਂ ਹੈ, ਮਿਨਰਲ mining ਜਿਹੜੀ ਪਾਲਿਸੀ ਬਣੀ ਉਹ ਇਹ ਕਹਿੰਦੀ ਹੈ ਵੀ mining ਮੈਨੂਅਲ ਹੋਣੀ ਹੈ, ਹੱਥਾਂ ਦੇ ਨਾਲ ਹੋਣੀ ਹੈ, ਵੀ ਇੱਕ ਸਧਾਰਨ ਕਿਸਾਨ ਜਿਹੜਾ ਹੈ ਜਾਂ ਕੋਈ ਵੀ ਬੰਦਾ ਹੈ, ਉਹ mining ਰੇਤਾ ਕਿੱਥੋਂ, ਜਦੋਂ ਬਾਰਿਸ਼ਾਂ ਹੁੰਦੀਆਂ ਆ, ਬਾਰਿਸ਼ਾਂ ਦੇ ਨਾਲ ਪਹਾੜਾਂ ਤੋਂ ਜਿਹੜਾ ਆ ਰੇਤਾ, ਬਜਰੀ, ਮਿੱਟੀ ਜਿਹੜਾ ਆ ਬਾਰਿਸ਼ਾਂ ਆਪਣੇ ਪਾਣੀ ਦੇ ਨਾਲ ਲੈ ਕੇ ਆਉਂਦੀਆਂ ਆ, ਤੇ ਦਰਿਆਵਾਂ ਦੇ ਕੰਢਿਆਂ ਦੇ ਵਿੱਚ, ਜਿਹੜੇ ਦਰਿਆਵਾਂ ਦੇ ਕੰਢਿਆਂ ਤੋਂ ਸੌ ਸੌ ਫੁੱਟ ਦੂਰ ਤੱਕ ਜਿਹੜੀ ਹੈ ਥੋੜੀ ਕੁ ਮਾਤਰਾ ਦੇ ਵਿੱਚ ਰੇਤਾ ਇਕੱਠੀ ਹੁੰਦੀ ਹੈ ਤੇ ਉਹਦੀ ਮੇਅਰਮੈਂਟ ਕਰਦੀ ਹੈ ਸਰਕਾਰ, ਮਿਨਰਲ mining ਫਾਊਂਡੇਸ਼ਨ ਬਣਾਈ ਜਾਂਦੀ ਹੈ, ਤੇ ਉਹ ਮੇਅਰਮੈਂਟ ਹੁੰਦੀ ਹੈ ਵੀ ਇਸ ਮੌਨਸੂਨ ਦੇ ਵਿੱਚ ਕਿੰਨਾ ਰੇਤਾ ਆਇਆ ਹੈ, ਕਿੰਨਾ ਪੱਥਰ ਆਇਆ ਹੈ, ਕਿੰਨੀ ਮਿੱਟੀ ਰੁੜ ਕੇ ਆਈ ਹੈ, ਤੇ ਉਹ ਇਜਾਜ਼ਤ ਦਿੰਦੀ ਹੈ ਵੀ ਇੰਨੇ ਫੁੱਟ ਰੇਤਾ ਇਸ ਵਾਰ ਸਾਲ ਰੁੜ ਕੇ ਆਇਆ ਹੈ। ਤੇ ਉਹਦੀ ਹੁਣ ਹੱਥਾਂ ਦੇ ਨਾਲ ਲੋਕੀ ਟਰੈਕਟਰ ਟਰਾਲੀਆਂ ਲਿਆ ਕੇ ਬਾਟਿਆਂ ਦੇ ਨਾਲ, ਲੁਹਾਂਡਿਆਂ ਦੇ ਨਾਲ ਉਹਨੂੰ ਭਰਦੇ ਆ ਤੇ ਆਪਣੇ ਖੇਤਾਂ ਤੋਂ ਕੱਢ ਕੇ ਉਹ ਕੰਸਟਰਕਸ਼ਨ ਦੇ ਲਈ ਲੈ ਕੇ ਜਾਂਦੇ ਆ। ਪਰ ਦੋ ਹਜ਼ਾਰ ਸੱਤ ਤੋਂ ਬਾਅਦ ਜਿਹੜੀ ਕ੍ਰਸ਼ਰ ਇੰਡਸਟਰੀ ਦੇ ਨਾਲ mining ਆਈ ਹੈ, ਉਹਨ ਕੀ ਕਰਤਾ ਵੀ ਖੇਤੀਬਾੜੀ ਵਾਲੀ ਜ਼ਮੀਨਾਂ ਦੇ ਉੱਪਰ ਇਹ ਕਹਿ ਕੇ ਕ੍ਰਸ਼ਰ ਮਾਫੀਆ ਨੇ ਐਨਓਸੀ ਲਈਆਂ ਪੋਲਿਊਸ਼ਨ ਕੰਟਰੋਲ ਬੋਰਡ ਤੋਂ, ਜਿਹੜਾ ਬਾ ਪ੍ਰਦੂਸ਼ਣ ਕੰਟਰੋਲ ਬੋਰਡ ਹੈ, ਵੀ ਅਸੀਂ ਇੱਕ ਇੰਡਸਟਰੀ ਲਗਾਣੀ ਹੈ ਇਸ ਖਿੱਤੇ ਦੇ ਵਿੱਚ ਤੇ ਅਸੀਂ ਮਟੀਰੀਅਲ ਜਿਹੜਾ ਹੈ ਹਰਿਆਣੇ, ਜੇ ਐਂਡ ਕੇ ਤੇ ਹਿਮਾਚਲ ਤੋਂ ਲੈ ਕੇ ਆਣਾ ਹੈ, ਇੱਥੇ ਅਸੀਂ ਇੱਕ ਕ੍ਰਸ਼ਰ ਲਾਣਾ ਹੈ ਤੇ ਅਸੀਂ ਇੱਥੇ ਪੱਥਰ ਰੇਤੋਂ ਜਿਹੜਾ ਤੋੜ ਕੇ ਜਿਹੜਾ ਹੈ ਤਿਆਰ ਮਾਲ ਬਾਹਰ ਵੇਚਣਾ ਹੈ। ਪਰ ਜ਼ਮੀਨੀ ਹਕੀਕਤ ਤੇ ਕੀ ਹੋਣ ਲੱਗ ਪਿਆ ਵੀ ਜਿੱਥੇ ਸਾਡੇ ਖੇਤ ਹੈ, ਉਹਨਾਂ ਖੇਤਾਂ ਦੇ ਵਿੱਚ ਸੌ ਸੌ ਡੇਢ ਡੇਢ ਸੌ ਫੁੱਟ ਤੱਕ ਜਿਹੜਾ ਹੈ ਖੇਤ ਹੀ ਪੱਟਣਾ ਸ਼ੁਰੂ ਕਰ ਦਿੱਤਾ।
ਅੱਛਾ, ਕਹਿੰਦੇ ਵੀ ਕਰਨੀ ਹੱਥਾਂ ਨਾਲ ਆ mining, ਪਰ ਇਸ ਤਰੀਕੇ ਨਾਲ ਕੀਤੀ ਨੇ ਵੀ ਸੌ ਸੌ ਡੇਢ ਡੇਢ ਸੌ ਫੁੱਟ ਡੂੰਘੇ ਟੋਏ ਪੈ ਗਏ ਆ,
ਮਤਲਬ ਪਾਏ ਜਾ ਰਹੇ ਆ ਸੌ ਸੌ ਫੁੱਟ ਡੇਢ ਸੌ ਤੋਂ ਵੀ ਜ਼ਿਆਦੇ। ਹੁਣ ਪਾਲਿਸੀ ਇਹ ਲਿਆਂਦੀ ਵੀ ਜਿੱਥੇ mining ਹੋ ਗਈ ਉੱਥੇ ਜਿਹੜੀਆਂ ਆਕਸ਼ਨਾਂ ਕਰ ਦਿੱਤੀਆਂ, ਖੱਡਾਂ ਬਣਾ ਦਿੱਤੀਆਂ। ਕਹਿੰਦੇ ਆ ਵੀ ਮੈਨੂੰ ਲੱਗਦਾ ਦੋ ਹਜ਼ਾਰ ਪੰਦਰਾਂ ਦੇ ਵਿੱਚ ਅਸੀਂ ਲੜਨਾ ਸ਼ੁਰੂ ਕੀਤਾ ਗੈਰ ਕਾਨੂੰਨੀ mining ਦੇ ਵਿਰੁੱਧ, ਤੇ ਉਦੋਂ ਪੰਜਾਬ ਦੇ ਵਿੱਚ ਸਿਰਫ ਤਿਰਾਸੀ ਖੱਡਾਂ ਸੀਗੀਆਂ, ਪਰ ਅੱਜ ਦੀ ਗਿਣਤੀ ਦੇ ਵਿੱਚ ਕਿਉਂਕਿ ਲਾਰਜ ਸਕੇਲ ਦੇ ਉੱਪਰ mining ਹੋ ਰਹੀ ਹੈ, ਖੇਤ ਹੀ ਪੱਟੇ ਜਾ ਰਹੇ ਆ। ਹੁਣ ਸਰਕਾਰ ਨੇ ਉਹ ਪੁੱਟੀਆਂ ਹੋਈਆਂ ਜਿਹੜੀਆਂ ਖੇਤ ਹੈ ਪੱਟੇ ਹੋਏ, ਜਿਹੜੇ ਡੂੰਘੇ ਡੂੰਘੇ ਟੋਏ ਦੱਸਦੇ ਆ, ਉਹਨਾਂ ਨੂੰ ਖੱਡਾਂ ਦੇ ਰੂਪ ਦੇ ਵਿੱਚ ਬਣਾ ਕੇ ਹੋਰ ਨਿਲਾਮ ਕਰ ਦਿੱਤਾ। ਜਿਹੜੀ ਤੁਸੀਂ ਗੱਲ ਕਰਦੇ ਹੋ ਵੀ ਖੇਤ ਡੇਢ ਡੇਢ ਸੌ ਤੋਂ ਪੱਟੇ ਜਾਂਦੇ ਆ, ਕੱਲੇ ਖੇਤ ਨਹੀਂ, ਦਰਿਆ ਵੀ, ਪਹਾੜ ਵੀ, ਉਹ ਵੀ ਸਾਰੇ ਪੱਟੇ ਜਾ ਰਹੇ ਆ। ਪੰਜਾਬ ਦੇ ਵਿੱਚ ਤਿੰਨ ਖੇਤਰਾਂ ਦੇ ਵਿੱਚ mining ਹੈ। ਪਹਿਲੇ ਨੰਬਰ ਤੇ ਜਿਹੜੇ ਵਾਈਜ਼ ਉਹ ਖੇਤ ਹੈ ਜਿਨ੍ਹਾਂ ਚੋਂ ਤਿੰਨ ਤਿੰਨ ਫਸਲਾਂ ਨਿਕਲਦੀਆਂ ਹੈ। ਦੂਜੇ ਨੰਬਰ ਤੇ ਦਰਿਆ ਹੈ, ਚਾਹੇ ਉਹ ਰਾਵੀ ਹੈ, ਚਾਹੇ ਉਹ ਬਿਆਸ ਹੈ, ਚਾਹੇ ਉਹ ਸਤਲੁਜ ਹੈ, ਤਿੰਨੇ ਦਰਿਆ ਪੱਟੇ ਜਾ ਰਹੇ ਆ, ਜਿਹਨਾਂ ਜਿਹਨੂੰ ਅਸੀਂ ਇਕੋਲੋਜੀਕਲੀ ਸੈਂਸਿਟਿਵ ਏਰੀਏ ਦੇ ਵਿੱਚ ਕਹਿੰਦੇ ਆ। ਜਿਹੜੀ mining ਪਾਲਿਸੀ ਕਹਿੰਦੀ ਹੈ ਵੀ ਇਕੋਲੋਜੀਕਲੀ ਸੈਂਸਿਟਿਵ ਏਰੀਏ ਜਿਹੜੇ ਹੈ ਉੱਥੇ ਕੁਝ ਵੀ ਨਹੀਂ ਕਰ ਸਕਦਾ mining ਦਾ, ਕੋਈ ਵੀ mining ਦੀ ਜਿਹੜੀ ਹੈ ਵਰਕਿੰਗ ਜਾਂ ਕੋਈ ਕੰਮ ਹੋਣਾ ਨਹੀਂ ਹੈ। ਉਹਦੇ ਤੋਂ ਇਲਾਵਾ ਜਿਹੜੇ ਪੰਜਾਬ ਦੇ ਫੇਫੜੇ ਹੈ, ਜਿਹੜੇ ਪਹਾੜ ਹੈ, ਸ਼ਿਵਾਲਿਕ ਦੀ ਪਹਾੜੀਆਂ ਹੈ, ਹੁਣ ਉਹ ਵੀ ਪੱਟੀਆਂ ਜਾ ਰਹੀਆਂ ਹੈ। ਮਤਲਬ ਇੱਕ ਖੇਤਰ ਦੇ ਵਿੱਚ ਨਹੀਂ, ਤਿੰਨੋਂ ਜਿਹੜੇ ਮੇਨ ਜਿਹੜੇ ਸਾਡੇ ਤੁਹਾਡੇ ਨਾਲ ਹਰ ਇੱਕ ਮਨੁੱਖ ਦੇ ਨਾਲ ਜੁੜੀਆਂ ਹੋਈਆਂ ਚੀਜ਼ਾਂ ਹੈ, ਜੇ ਨਹੀਂ ਰਹੀਆਂ ਅਸੀਂ ਸਾਹ ਵੀ ਨਹੀਂ ਲੈ ਸਕਾਂਗੇ, ਜੇ ਨਹੀਂ ਰਹੀਆਂ ਸਾਨੂੰ ਪੀਣ ਨੂੰ ਪਾਣੀ ਵੀ ਨਹੀਂ ਮਿਲਣਾ, ਜੇ ਨਹੀਂ ਰਹੀਆਂ ਸਾਨੂੰ ਖਾਣ ਨੂੰ ਅਨਾਜ ਵੀ ਨਹੀਂ ਮਿਲਣਾ। ਉਹ ਤਿੰਨਾਂ ਚੀਜ਼ਾਂ ਤੇ mining ਮਾਫੀਆ ਵੱਲੋਂ ਸਿੱਧੇ ਤੌਰ ਤੇ ਹਮਲਾ ਹੈ ਤੇ ਉਜਾੜਾ ਉਹਦੀ ਫੁੱਟਾਂ 'ਚ ਜਾਂ ਮੀਟਰਾਂ 'ਚ ਕੋਈ ਗਿਣਤੀ ਨਹੀਂ ਕੀਤੀ ਜਾ ਸਕਦੀ।
ਅੱਛਾ ਬਈ ਧਰਮਿੰਦਰ, ਆਪਾਂ ਇਹ ਤੇ ਹੋਰ ਪੱਖਾਂ ਤੇ ਵੀ ਗੱਲ ਕਰਾਂਗੇ। ਤੁਸੀਂ mining ਮਾਫੀਆ ਦੀ ਗੱਲ ਜਿਹੜੀ ਕੀਤੀ ਆ, ਕਿਹੜੇ ਕਿਹੜੇ ਵੱਡੇ ਮਗਰਮੱਛ ਆ, ਕੀ ਇਕੱਲੇ ਪੰਜਾਬ ਦੇ ਆ ਜਾਂ ਪੰਜਾਬ ਤੋਂ ਬਾਹਰਲੇ ਵੀ ਆ ਇੱਥੇ ਛਾਏ ਹੋਏ?
ਨਹੀਂ, ਜੇ ਅੱਜ ਦੀ ਦੌਰ ਦੇ ਵਿੱਚ ਗੱਲ ਕਰਨੀ ਹੋਵੇ, ਦੋ ਹਜ਼ਾਰ ਤੇਈ 'ਚ ਖੜੇ ਆ, ਬਾਨਵੇਂ ਸੀਟਾਂ ਦੇ ਨਾਲ ਇੱਕ ਇਨਕਲਾਬੀ ਫਰਜ਼ੀ ਇਨਕਲਾਬੀਆਂ ਦੀ ਜਿਹੜੀ ਸਰਕਾਰ ਹੈ, ਇਸ ਦੌਰ ਦੇ ਵਿੱਚ ਇਕੱਲੇ ਪੰਜਾਬ ਦੇ ਨਹੀਂ, ਪੰਜਾਬ ਤੋਂ ਬਾਹਰਲੇ ਸੂਬਿਆਂ ਦੇ ਵੱਡੇ ਵੱਡੇ ਮਗਰਮੱਛ ਜਿਹੜੇ ਸਿਆਸਤ ਦੀ ਸੱਤਾ ਦੀ ਵੱਡੀਆਂ ਕੁਰਸੀਆਂ ਦੇ ਉੱਪਰ ਬੈਠੇ ਹੋਏ ਆ, ਉਹ ਸਿੱਧੇ ਤੌਰ ਤੇ ਉਹਨਾਂ ਦੇ ਹੱਥ ਹੈ।
ਹਾਂ।
ਇਕੱਲੇ ਇੱਕ ਸੂਬੇ ਦੇ ਨਹੀਂ, ਪੰਜ ਪੰਜ ਸੂਬਿਆਂ ਦੇ mining ਦਾ ਠੇਕਾ ਉਹਨਾਂ ਬੰਦਿਆਂ ਦੀ ਜੇਬਾਂ 'ਚ ਹੈ।
ਹੂੰ
ਭਗਵੰਤ ਮਾਨ ਕਹਿਣ ਨੂੰ ਕਹਿੰਦਾ ਹੈ ਕਿ mining ਤੇ ਕੋਈ ਗੈਰ ਕਾਨੂੰਨੀ mining ਨਹੀਂ ਹੋ ਰਹੀ, ਕਹਿ ਰਹੇ ਆ ਨਾ, ਉਹ ਸਿਰਫ ਲੱਛੇਦਾਰ ਭਾਸ਼ਣਾਂ ਤੱਕ ਸੀਮਤ ਹੈ।
ਕਹਿ ਰਹੇ ਆ ਉਹ ਤਾਂ।
ਪਰਦੇ ਦੇ ਪਿੱਛੇ mining ਕਰਨ ਵਾਲੇ ਵੱਡੇ ਵੱਡੇ ਸਿਆਸਤਦਾਨ ਹੈ, ਜਿਨ੍ਹਾਂ ਸਾਹਮਣੇ ਭਗਵੰਤ ਮਾਨ ਇੱਕ ਛੋਟੀ ਨੰਨੀ ਹੈ। ਭਗਵੰਤ ਮਾਨ ਅੱਜ ਬੋਲੂ ਤੇ ਭਗਵੰਤ ਮਾਨ ਚਾਹ ਦੇ ਵਿੱਚੋਂ ਮੱਖੀ ਦੇ ਨਾਲ ਕੱਢ ਕੇ ਬਾਹਰ ਰੱਖ ਦੇਣਾ, ਕਿਉਂਕਿ mining ਤੋਂ ਇੰਨੇ ਕੁ ਲਾਰਜ ਸਕੇਲ ਦੇ ਉੱਪਰ ਪੈਸਾ ਕਮਾਇਆ ਜਾਂਦਾ, ਜੇ ਕੋਈ ਉਹਦੇ ਅੜਿੱਕੇ ਆਇਆ ਉਹ ਰਹਿਣਾ ਨਹੀਂ ਹੈ।
ਅੱਛਾ।
ਪੁਰਾਣਾ ਇਤਿਹਾਸ ਗਵਾਹ ਹੈ, ਚਾਹੇ ਪੱਤਰਕਾਰ ਕਹਿ ਲਈਏ ਚਾਹੇ ਐਕਟਿਵਿਸਟ ਕਹਿ ਲਈਏ, ਜਿਨ੍ਹਾਂ ਨੇ mining ਮਾਫੀਆ ਦੇ ਵਿਰੁੱਧ ਬੋਲਿਆ ਹੈ ਉਹ ਸਾਨੂੰ ਦਿਸਦੇ ਨਹੀਂ ਅੱਜ ਤੱਕ।
ਤੁਸੀਂ mining ਮਾਫੀਆ ਦੇ ਖਿਲਾਫ ਬੋਲ ਰਹੇ ਹੋ ਤਾਂ ਫਿਰ ਤੁਹਾਡੇ ਤੇ ਵੀ ਇਹ ਤਾਂ ਗੱਲ ਆ ਸਕਦੀ ਹੈ ਕਿ ਤੁਸੀਂ ਵੀ ਨਹੀਂ ਫਿਰ ਦਿਖੋਗੇ।
ਬਿਲਕੁਲ, ਇਹ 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 ਪ੍ਰੋਪੇਗੈਂਡਾ ਇੱਕ ਵਾਰ ਨਹੀਂ ਹੋਇਆ, ਕਈ ਵਾਰ ਹੋਇਆ, ਕਈ ਸਾਜ਼ਿਸ਼ਾਂ ਹੋਈਆਂ, ਕਈ ਹਮਲੇ ਹੋਏ, ਪਰ ਦਿਖਣ ਨਾ ਦਿਖਣ ਦੇ ਲਈ ਵੀ ਸਰਕਾਰ, ਕਿਉਂਕਿ ਅਸੀਂ ਅਕਾਲੀ ਭਾਜਪਾ ਸਰਕਾਰ ਦੇ ਦੌਰਾਨ ਲੜੇ ਆ mining ਮਾਫੀਆ, ਕਿਉਂਕਿ ਸਾਡੇ ਖੇਤ ਪੱਟੇ ਜਾ ਰਹੇ ਆ, ਸਾਡੇ ਦਰਿਆ ਤਬਾਹ ਕੀਤੇ ਜਾ ਰਹੇ ਆ, ਸਾਡੇ ਪਹਾੜ ਪੱਟੇ ਜਾ ਰਹੇ ਆ।
ਅੱਛਾ।
ਅਸੀਂ ਲੜੇ ਕਿਉਂਕਿ ਸਾਡੇ ਘਰ ਹੀ ਨਹੀਂ ਰਹਿ ਰਹੇ, ਸਾਡੇ ਘਰ ਹੀ ਤਬਾਹ ਹੋਣ ਲੱਗ ਪਏ mining ਮਾਫੀਆ ਦੇ। ਮੇਰੇ ਘਰ ਦੇ ਨਾਲ ਡੇਢ ਸੌ ਫੁੱਟ ਖੱਡਾ ਮਾਰ ਦਿਓ ਜਦੋਂ ਤੁਸੀਂ, ਜਿਹੜਾ ਵੀਹ ਏਕੜ ਦੇ ਵਿੱਚ ਹੋਵੇ, ਮੇਰਾ ਘਰ ਹੀ ਨਹੀਂ ਰਹਿਣਾ, ਘਰ ਡਿੱਗ ਕੇ ਥੱਲੇ ਚੱਲ ਜਾਣਾ।
ਹਾਂ। ਹੂੰ
ਤੇ ਮੇਰੀ ਮਜਬੂਰੀ ਬਣ ਗਈ ਹੈ ਵੀ ਮੈਨੂੰ ਬੋਲਣੇ ਪੈਣਾ ਵੀ ਭਾਈ ਇਹ ਬੰਦ ਕਰੋ।
ਹੂੰ
ਪਰ ਹਮਲੇ ਜਦੋਂ ਅਸੀਂ ਬੋਲਦੇ ਆ ਸਾਡੇ ਵਿਰੁੱਧ ਹੁੰਦੇ ਆ, ਕਿਉਂਕਿ ਪੈਸਾ ਕਮਾਉਣਾ ਬੰਦ ਹੋ ਜਾਣਾ ਹੈ। ਹਮਲਿਆਂ ਤੋਂ ਅੱਗੇ ਸਾਡੇ ਤੇ ਪਰਚੇ ਦਰਜ ਹੁੰਦੇ ਆ ਅਕਾਲੀ ਭਾਜਪਾ ਸਰਕਾਰ ਦੇ ਦੌਰਾਨ। ਅਸੀਂ ਕਰਦੇ ਕਿ ਸਿਰਫ ਸ਼ਾਂਤੀਪੂਰਵਕ ਢੰਗ ਦੇ ਨਾਲ ਜਿਹੜਿਆਂ ਦੀ ਡਿਊਟੀ ਹੈ ਵੀ ਕਹਿ ਲਈਏ ਵੀ ਬਾੜ ਨੇ ਖੇਤ ਦੀ ਰਾਖੀ ਕਰਨੀ ਹੁੰਦੀ ਹੈ, ਜਿਨ੍ਹਾਂ ਦੀ ਡਿਊਟੀ ਅਸੀਂ ਮੰਗ ਪੱਤਰ ਦਿੰਨੇ ਆ, ਅਰਜ਼ੀਆਂ ਦਿੰਨੇ ਆ, ਜਦੋਂ ਅਰਜ਼ੀਆਂ ਤੇ ਕਾਰਵਾਈ ਨਹੀਂ ਹੁੰਦੀ, ਧਰਨਾ ਮੁਜ਼ਾਹਰਾ ਕਰਦੇ ਆ, ਤੇ ਉਹਦਾ ਰਿਜ਼ਲਟ ਕੀ ਹੁੰਦਾ ਵੀ ਤੁਹਾਡੇ ਤੇ ਹਮਲੇ ਹੁੰਦੇ ਜਾਨਲੇਵਾ ਹਮਲੇ, ਹਮਲੇ ਤੁਹਾਡੇ ਤੇ ਹੁੰਦੇ ਆ, ਪਰ ਹਮਲਿਆਂ ਦਾ ਤੁਹਾਨੂੰ ਹੀ ਮਾਰਨ ਵਾਲੇ ਲੋਕਾਂ ਵੱਲੋਂ ਤੁਹਾਡੇ ਤੇ ਪਰਚੇ ਦਰਜ ਹੋ ਜਾਂਦੇ ਆ, ਤੇ ਬਾਨਵੇਂ ਸੀਟਾਂ ਵਾਲੀ ਸਰਕਾਰ ਦੇ ਦੌਰਾਨ ਤੁਹਾਨੂੰ ਸਜ਼ਾਵਾਂ ਹੋ ਜਾਂਦੀਆਂ ਆ।
ਹੂੰ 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 ਅੱਛਾ। ਹੂੰ
ਪੂਰਾ ਪ੍ਰੋਪੇਗੈਂਡਾ ਤਾਂ ਕੀਤਾ ਹੀ ਜਾਂਦਾ ਨਾ, ਪਰ ਅਸੀਂ ਸਮਝਦੇ ਆ ਵੀ ਜਦੋਂ ਜਥੇਬੰਦਕ ਤੌਰ ਤੇ ਲੋਕਾਂ ਦਾ ਸਮੂਹ ਹੈ, ਉਦੋਂ ਇਹ ਇਦਾਂ ਦੇ ਹਮਲੇ ਵੱਲ ਨਹੀਂ ਜਾਂਦੇ ਵੀ ਬੰਦਾ ਹੁਣ ਦੀ ਕੋਸ਼ਿਸ਼ਾਂ ਹੁੰਦੀਆਂ ਪਰ ਕਾਮਯਾਬ ਨਹੀਂ ਅੱਜ ਤੱਕ ਹੋ ਸਕੇ।
ਹੂੰ ਹੂੰ
ਹਾਂ, ਇਹ ਹੈ ਵੀ ਭਵਿੱਖ ਦੇ ਵਿੱਚ ਕੁਝ ਵੀ ਕਰ ਸਕਦੇ ਆ, ਹਰ ਗੱਲ ਕੋਈ ਪ੍ਰਤੱਖ ਨਹੀਂ ਹੈ ਵੀ ਆਹ ਇਹ ਕਹੇ ਵੀ ਮੈਂ ਅੱਜ ਹੈ ਵੀ ਕੱਲ ਨੂੰ ਨਾ ਰਹੀਏ, ਕਿਉਂਕਿ mining ਮਾਫੀਆ ਦੇ ਵਿੱਚੋਂ ਅੰਨਾ ਮੁਨਾਫਾ ਕਮਾਉਣਾ ਹੈ।
ਹੂੰ
ਅਕਾਲੀ ਭਾਜਪਾ ਨੇ ਵੀ ਕਮਾਇਆ, ਕੈਪਟਨ ਅਮਰਿੰਦਰ ਸਿੰਘ ਦੀ ਕਾਂਗਰਸ ਨੇ ਵੀ ਕਮਾਇਆ, ਚੰਨੀ ਨੇ ਵੀ ਕਮਾਇਆ, ਉਹਦੇ ਤੋਂ ਬਾਅਦ ਪੰਜਾਬ ਦੀ ਮਾਨ ਸਰਕਾਰ, ਪੰਜਾਬ ਦੀ ਆਮ ਆਦਮੀ ਪਾਰਟੀ ਸਰਕਾਰ ਵੀ ਕਮਾ ਰਹੀ ਹੈ, ਵੱਡੇ ਵੱਡੇ ਮਾਫੀਆ ਕਮਾ ਰਹੇ ਹੈ।
ਹੂੰ
ਜੇ ਅਸੀਂ ਅੜਿੱਕਾ ਆਏ, ਪਤਾ ਨਹੀਂ ਅੱਜ ਹੈ ਜਾਂ ਕੱਲ ਨਹੀਂ ਹੈ।
ਕੀ ਹੁਣ ਵੀ ਆਮ ਆਦਮੀ ਪਾਰਟੀ ਤੋਂ ਬਿਨਾਂ ਜਿਹੜੀਆਂ ਹੋਰ ਰਾਜਨੀਤਿਕ ਪਾਰਟੀਆਂ ਉਹ ਕਮਾ ਰਹੀਆਂ ਨੇ ਪੈਸਾ mining?
ਦੇਖੋ, ਇਹ ਰੇਸ਼ੋ ਚੱਲਦੀ ਹੈ ਪੈਂਤੀ ਪੈਂਹਠ ਦੀ ਰੇਸ਼ੋ ਦੇ ਵਿੱਚ ਕਮਾਈ ਚੱਲਦੀ ਹੈ। ਜਿਹੜੀ ਸੱਤਾ ਦੇ ਵਿੱਚ ਹੈ ਉਹਨੂੰ ਪੈਂਹਠ ਪੈਸੇ ਮਿਲਦੇ ਹੈ, ਤੇ ਜਿਹੜੀ ਸੱਤਾ ਤੋਂ ਬਾਹਰ ਹੈ ਉਹਨੂੰ ਪੈਂਤੀ ਪੈਸੇ ਦਿੱਤੇ ਜਾਂਦੇ ਆ ਤਾਂ ਕਿ ਬੋਲਿਆ ਨਾ ਜਾਵੇ।
ਅੱਛਾ।
mining ਹੋ ਤਾਂ ਰਹੀ ਹੈ ਨਾ, ਇਹ ਪੱਕਾ ਰੂਲ ਹੈ।
ਇਹ ਪੱਕਾ ਰੂਲ ਆ। ਹਾਂ
ਜੇ ਜਦੋਂ ਕਾਂਗਰਸ ਸੱਤਾ 'ਚ ਸੀ ਤੇ ਉਦੋਂ ਅਕਾਲੀ ਅਕਾਲੀ ਲੀਡਰਾਂ ਨੂੰ ਪੈਂਤੀ ਪੈਸੇ ਮਿਲਦੇ ਰਹੇ ਹੈ।
ਹਾਂ
ਜਦੋਂ ਅੱਜ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਹੈ, ਚਾਹੇ ਉਹ ਅਕਾਲੀ ਲੀਡਰ ਹੈ ਉਸ ਉਸ ਖੇਤਰ ਦੇ ਵਿੱਚ, ਚਾਹੇ ਉਹ ਭਾਜਪਾ ਦਾ ਲੀਡਰ ਹੈ, ਚਾਹੇ ਉਹ ਕਾਂਗਰਸ ਦਾ ਲੀਡਰ ਹੈ, ਉਹਦੇ ਨਾਲ ਸੈਟਲਮੈਂਟ ਪੱਕੀ ਹੈ। ਕਿਉਂਕਿ ਮਹਿੰਗੇ ਇਲੈਕਸ਼ਨ ਲੜੇ ਤਾਂ ਜਾਣੇ ਆ ਜੇ ਪੈਸਾ ਆਏਗਾ। ਲੜਨੇ ਉਹਨੂੰ ਵੀ ਹੈ ਜਿਹੜਾ ਅੱਜ ਹਾਰਿਆ ਹੋਇਆ ਹੈ, ਕੱਲ ਉਹਨੂੰ ਵੀ ਲੜਨਾ ਨਾ।
ਹਾਂ, ਜਿਵੇਂ ਕਹਿੰਦੇ ਨਾ ਭੇੜੀਏ ਦੇ ਮੂੰਹ ਨੂੰ ਖੂਨ ਲੱਗ ਜੇ ਫਿਰ ਉਧਰ ਨੂੰ ਜਾਂਦਾ। ਇਹਦਾ ਖੂਨ ਕਿੰਨਾ ਕੁ ਸਵਾਦ ਆ mining ਵਾਲਾ ਜਿਹੜਾ ਹਟ ਨਹੀਂ ਰਹੇ, ਤੇ ਕਿੰਨੀ ਕੁ ਕਮਾਈ ਹੈ ਇਹਦੀ?
ਦੇਖੋ, ਇਹ ਖੂਨ ਦੋ ਹਜ਼ਾਰ ਬਾਰਾਂ ਦੇ ਵਿੱਚ ਹਿੰਦੁਸਤਾਨ ਟਾਈਮਸ ਦਾ ਇੱਕ ਪੱਤਰਕਾਰ ਜਗਦੀਪ ਮਲਹੋਤਰਾ ਜਿਹਦਾ ਕਤਲ ਹੋ ਗਿਆ, ਜਿਹੜਾ ਇੱਕ ਨਾਮੀ ਅਖਬਾਰ ਹੈ, ਇਹ ਸਾਫ਼ ਦੱਸਦੀ ਹੈ ਵੀ ਇੱਕ ਵੱਡੇ ਪੱਤਰਕਾਰ ਦਾ ਕਤਲ ਕਰ ਦੇਣਾ, ਪ੍ਰਸ਼ਾਸਨ ਦੇ ਕਾਫਲੇ ਦੇ ਵਿੱਚ ਉਹਨੂੰ ਐਕਸੀਡੈਂਟ ਬਣਾ ਕੇ ਉਹ ਕਾਗਜ਼ਾਂ ਦੇ ਵਿੱਚ ਹੀ ਖਤਮ ਕਰ ਦੇਣਾ ਸਾਰਾ ਸਿਲਸਿਲਾ, ਇਹ ਸਾਫ਼ ਦੱਸਦਾ ਜਿਵੇਂ ਫਿਲਮਾਂ ਦੇ ਵਿੱਚ ਹੁੰਦਾ।
ਹੂੰ ਹਾਂ, ਜਿਵੇਂ ਫਿਲਮਾਂ 'ਚ ਹੁੰਦਾ। ਹਾਂ
ਤੇ ਉਸ ਤੋਂ ਬਾਅਦ ਕੋਈ ਚਰਚਾ ਹੀ ਨਹੀਂ ਛਿੜਦੀ ਹੈ।
ਹੂੰ
ਜਿਨ੍ਹਾਂ ਲੋਕਾਂ ਨੇ ਆਵਾਜ਼ ਚੱਕਣੀ ਹੈ, ਲੜ ਤਾਂ ਰਹੇ ਹੈ ਨਾ।
ਹੂੰ
ਅਸੀਂ ਪਿੰਡ ਦੇ ਵਿੱਚ ਰੋਲਾ ਪਾਉਂਦੇ ਆ ਵੀ ਸਾਡੇ ਖੇਤ ਪੱਟੇ ਜਾ ਰਹੇ ਹੈ, ਗੈਰ ਕਾਨੂੰਨੀ mining ਹੋ ਰਹੀ ਹੈ, ਪਰ ਕੱਲ ਨੂੰ ਜਿਹਨਾਂ ਆਵਾਜ਼ ਚੱਕਣੀ ਹੈ, ਮੀਡੀਆ ਇੱਕ ਵੱਡਾ ਅਦਾਰਾ ਹੈ, ਉਹ ਜਿਹੜਾ ਮੀਡੀਆ ਦਾ ਅਦਾਰਾ ਉਹਨੂੰ ਇੱਕ ਖੇਤਰ ਨੂੰ ਤਾਂ ਪੈਸੇ ਦੇ ਕੇ ਚੁੱਪ ਕਰਾ ਦਿੱਤਾ ਜਾਂਦਾ ਹੈ, ਦੂਜੇ ਨੂੰ ਧਮਕਾ ਕੇ ਵੀ ਚੁੱਪ ਕਰਾਇਆ ਜਾਂਦਾ ਹੈ।
ਹੂੰ ਹੂੰ
ਜਿਹੜੇ ਲੋਕ ਫਿਰ ਵੀ ਨਹੀਂ ਰੁਕਦੇ ਉਹਨਾਂ ਨੂੰ ਫਿਰ ਪਾਸੇ ਹੀ ਕਰ ਦਿੱਤਾ ਜਾਂਦਾ। ਇੱਕ ਐਗਜ਼ਾਮਪਲ ਸਾਡੇ ਸਾਹਮਣੇ ਹੀ ਹੈ। ਇੰਨਾ ਕੁ ਜ਼ਿਆਦਾ ਖੂਨ ਲੱਗਿਆ ਹੋਇਆ ਹੈ ਵੀ ਉਹ ਲੋਕ ਮਾਰਨ ਦੀ ਹੱਦ ਤੱਕ ਜਾਂਦੇ ਹੈ, ਤੇ ਮਾਰਿਆ ਵੀ ਹੈ, ਇਤਿਹਾਸ ਦੱਸਦਾ ਹੀ ਹੈ।
ਹੂੰ
ਇਹ ਹੁਣ ਫਿਲਮਾਂ ਹੀ ਹੈ ਸਾਡੇ ਸਾਹਮਣੇ। ਸਾਡੇ ਲਈ ਤਾਂ ਇੱਕ ਪੰਜਾਬ ਦੀ ਕਹਾਣੀ ਤਾਂ ਅਜਿਹੀ ਹੈ ਵੀ ਜਿੰਨੇ ਕੁ ਲੱਛੇਦਾਰ ਭਾਸ਼ਣ ਸਾਡੇ ਮਾਨ ਨੇ ਦਿੱਤੇ ਹੈ, ਭਗਵੰਤ ਮਾਨ ਨੇ ਦਿੱਤੇ ਆ, ਪਾਰਲੀਮੈਂਟ 'ਚ ਜਾ ਕੇ ਕਿਸਾਨਾਂ ਦਾ ਹਿਤੈਸ਼ੀ ਦੱਸਿਆ, ਤੇ ਅੱਜ ਪੰਜਾਬ ਦਾ ਕੋਈ ਜ਼ਿਲ੍ਹਾ ਨਹੀਂ ਜਿਹੜਾ ਗੈਰ ਕਾਨੂੰਨੀ mining ਨਾਲ ਪ੍ਰਭਾਵਿਤ ਨਹੀਂ।
ਹੂੰ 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 ਹੂੰ
ਮੋਹਾਲੀ, ਚੰਡੀਗੜ੍ਹ ਤੱਕ ਗੈਰ ਕਾਨੂੰਨੀ mining ਹੋ ਰਹੀ ਹੈ। ਜੇ ਪਰਚੇ ਹੁੰਦੇ ਆ, ਇੱਕ ਜਿਹੜਾ ਵੀਹ ਤੀਹ ਫੁੱਟ ਰੇੜੇ ਤੇ ਰੇਤਾ ਲੈ ਕੇ ਜਾਂਦਾ ਇੱਕ ਮਜ਼ਦੂਰ ਹੈ, ਉਹਦੇ ਤੇ ਹੁੰਦੇ ਆ, ਵੱਡੇ ਕਿਸੇ ਬੰਦੇ ਤੇ ਨਹੀਂ ਹੁੰਦੇ।
ਹਾਂ ਹੂੰ
ਹਜ਼ਾਰਾਂ ਦੀ ਟਰੱਕ ਗਿਣਤੀ ਦੇ ਵਿੱਚ ਟਰੱਕ ਹਜ਼ਾਰਾਂ ਟਨ ਮਟੀਰੀਅਲ ਲੈ ਕੇ ਰੋਜ਼ ਸਾਡੀਆਂ ਸੜਕਾਂ ਤੋਂ ਟੱਪਦੇ ਆ, ਕੋਈ ਨਹੀਂ ਪੁੱਛਦਾ ਕਿੱਥੋਂ ਮਾਲ ਆ ਰਿਹਾ, ਕਿੱਥੇ ਜਾ ਰਿਹਾ ਹੈ, ਕਿੰਨੇ ਫੁੱਟ ਕਿੱਥੋਂ ਮਟੀਰੀਅਲ ਪੁੱਟ ਰਿਹਾ, ਕਿੱਥੇ ਕੰਸਟਰਕਸ਼ਨ ਹੋ ਰਹੀ ਹੈ, ਕਿ ਕੋਈ ਜਵਾਬ ਨਹੀਂ ਹੈਗਾ।
ਹੂੰ ਕੋਈ ਜਵਾਬ ਦੇ ਨਹੀਂ।
ਹੁਣ ਇਹ ਹੈ ਵੀ ਕੱਲ ਨੂੰ ਭਰਪਾਈ ਕਿੱਥੋਂ ਹੋਏਗੀ ਇਸ ਚੀਜ਼ ਦੀ।
ਹੂੰ
ਇਹ ਹੈ ਖੂਨ ਇੰਨਾ ਕੁ ਜ਼ਿਆਦਾ ਲੱਗਾ ਹੋਇਆ ਵੀ ਉਹਨਾਂ ਨੂੰ ਕੋਈ ਮਤਲਬ ਨਹੀਂ ਵੀ ਜੇ ਇੱਕ ਖੇਤਰ, ਜੇ ਹੁਸ਼ਿਆਰਪੁਰ ਦਾ ਮੁਕੇਰੀਆਂ ਦਾ ਇਲਾਕਾ ਜਿਹੜਾ ਲਗਭਗ ਢਾਈ ਲੱਖ ਦੀ ਆਬਾਦੀ ਦਾ ਹੈ, ਉਹਦੇ ਵਿੱਚੋਂ ਲੱਖ ਦੀ ਆਬਾਦੀ ਵਾਲਾ ਇਲਾਕਾ ਪੱਟ ਕੇ ਤਬਾਹ ਕਰ ਦੇਣਾ, ਕੱਲ ਨੂੰ ਉਹ ਲੋਕ ਕਿੱਥੇ ਜਾਣਗੇ?
ਹੂੰ ਹੂੰ ਹੂੰ
ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ, ਪਰ ਪੈਸਾ ਚਾਹੀਦਾ ਹੈ। ਖੂਨ ਲੱਗਾ ਹੋਇਆ ਮੂੰਹ ਨੂੰ, ਪੈਸਾ ਅੱਜ ਦੋ ਦੁੱਗਣਾ, ਕੱਲ ਨੂੰ ਚੌਗੁਣਾ, ਬਹੋਰ ਗੁਣਾ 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 ਦੇ ਚੱਕਰ ਦੇ ਵਿੱਚ ਇੰਨਾ ਕੁ ਜ਼ਿਆਦਾ ਵਧੀ ਜਾਂਦਾ ਪਿਆ ਹੈ, ਲੋਕਾਂ ਦੀ ਜ਼ਿੰਦਗੀ ਦਾ ਕੋਈ ਇੱਥੇ ਮੁੱਲ ਨਹੀਂ।
ਅੱਛਾ ਬਈ, ਜਦੋਂ ਇਹ ਐਜੀਟੇਸ਼ਨ ਹੁੰਦੀ ਆ ਇਹਦੇ ਬਾਰੇ ਵੀ ਆ, ਹੁਣ ਵੀ ਚੱਲੀ ਸੀ ਕਿ ਟਰੱਕ ਆ ਜਿਹੜੇ ਉਹ ਲੰਘਦੇ ਆ, ਉਹ ਬੱਚਿਆਂ ਨੂੰ ਮਿੱਧ ਗਏ, ਕਿਸੇ ਸੜਕ ਤੇ ਨੁਕਸਾਨ ਕਰ ਗਏ, ਤਾਂ ਉਹ ਇਸ ਤਰੀਕੇ ਨਾਲ ਇੰਨੇ ਬੇਪਰਵਾਹ ਨੇ ਕਿ ਉਹਨਾਂ ਤੇ ਕਦੇ ਕੋਈ ਕਾਰਵਾਈ ਹੋਈ ਆ, ਮਾੜੀ ਮੋਟੀ ਕਾਰਵਾਈ?
ਦੇਖੋ, ਜੇ ਕਾਰਵਾਈ, ਪਹਿਲਾਂ ਤਾਂ ਇਹ ਹੈ ਵੀ ਜੇ ਕਾਰਵਾਈ ਹੁੰਦੀ ਹੈ, ਉਹ ਕਿਸੇ ਉਸ ਮਾਫੀਆ ਦੇ ਵੱਡੇ ਸਰਗਨਾ ਤੇ ਨਹੀਂ ਹੁੰਦੀ।
ਹੂੰ
ਕਹਿਣ ਦਾ ਮਤਲਬ ਜਿਹੜਾ ਕ੍ਰਸ਼ਰ ਦਾ ਮਾਲਕ ਹੈ, ਉਹਦੇ ਨਾਂ ਦੇ ਉੱਪਰ ਇੱਕ ਵੀ ਪਰਚਾ ਨਹੀਂ ਤੁਹਾਨੂੰ ਪੰਜਾਬ ਦੇ ਵਿੱਚ ਦੇਖਣ ਨੂੰ ਮਿਲੇਗਾ।
ਹਾਂ, ਅੱਛਾ, ਉਹਦੇ ਨਾਮ ਨਹੀਂ ਹੁੰਦਾ।
ਅੱਜ ਵੀ ਮਾਨ ਸਰਕਾਰ ਕਹਦੇ ਦਾਅਵਾ ਕਰਦੇ ਕਿਸੇ ਵੀ ਜਾ ਕੇ ਵੀ ਕਿਸੇ ਕ੍ਰਸ਼ਰ ਮਾਲਕ, ਪੰਜਾਬ ਦੇ ਵਿੱਚ ਲਗਭਗ ਛੇ ਸੌ ਤੋਂ ਅੱਠ ਸੌ ਦੀ ਗਿਣਤੀ ਦੇ ਵਿੱਚ ਕ੍ਰਸ਼ਰ ਹੋਣਗੇ, ਇਹ ਤੋਂ ਵੱਧ ਹੀ ਹੋਣਗੇ, ਘੱਟ ਨਹੀਂ, ਅੰਦਾਜ਼ੇ ਮੁਤਾਬਕ ਮੈਂ ਕਹਿ ਰਿਹਾ, ਪਰ ਇੱਕ ਵੀ ਕ੍ਰਸ਼ਰ ਮਾਲਕ ਦੇ ਨਾਂ ਦੇ ਉੱਪਰ ਪਰਚਾ ਨਹੀਂ ਹੋਊਗਾ।
ਹੂੰ ਹੂੰ ਅੱਛਾ,
ਜੇ ਉਹਨਾਂ ਦੀ ਉਹ ਕੀਤੀਆਂ ਹੋਈਆਂ ਗਲਤੀਆਂ ਜੇ ਹੋਣਗੇ ਪਰਚੇ, ਸਮਝ ਲਓ ਵੀ ਟਰੱਕ ਦੇ ਬੰਦੇ ਕੋ ਕਰ ਗਿਆ, ਉਹ ਤਾਂ ਡਰਾਈਵਰ ਤੇ ਹੋਇਆ ਨਾ ਗਲਤੀ, ਡਰਾਈਵਰ ਤਾਂ ਆਪਣੇ ਐਕਸੀਡੈਂਟਲੀ ਹੋ ਗਿਆ ਕਿਤੇ, ਪਰ ਉਹ ਵੀ ਜਿਹੜਾ ਮਾਫੀਆ ਵੱਲੋਂ ਤਿਆਰ ਕੀਤਾ ਹੋਇਆ ਸਰਗਨਾ ਹੁੰਦਾ, ਉਹ ਇੰਨਾ ਕੁ ਧੁੱਤ ਹੁੰਦਾ ਕਿਉਂਕਿ ਉਹਨੂੰ ਪਤਾ ਸਾਡੇ ਤੇ ਕਾਰਵਾਈ ਨਹੀਂ ਹੋਣੀ ਕੋਈ ਵੀ, ਕਿਉਂਕਿ ਪਿੱਛੇ ਖੜਾ ਹੈ।
ਹੂੰ
ਪਿੱਛੇ ਜਿਹੜੇ ਹੁਣ ਭਗਵੰਤ ਮਾਨ ਪੰਜਾਬ ਦਾ ਮੁੱਖ ਮੰਤਰੀ ਖੜਾ ਹੈ ਕਿਸੇ ਗਲਤ ਕੰਮ ਨੂੰ ਕਰਾਉਣ ਦੇ ਲਈ, ਕਿਹਦੇ ਕਿਹਦਾ ਦਿਲ ਕਰੂਗਾ ਵੀ ਹਾਂ ਵੀ ਮੈਨੂੰ ਕੋਈ ਪਰਵਾਹ ਹੋਊਗੀ? ਕਾਨੂੰਨ ਦੀ ਪਰਵਾਹ ਤਾਂ ਉਹ ਕਰਦਾ ਨਾ ਵੀ ਜਿਹਨੂੰ ਕਾਨੂੰਨ ਦਾ ਡਰ ਹੋਵੇ, ਤੇ ਜਿਹੜੇ ਕਾਨੂੰਨ ਬਣਾਉਣ ਵਾਲੇ ਕਾਨੂੰਨ ਤੋੜਦੇ ਹੋਣ, ਉਹਨਾਂ ਨੂੰ ਕਿਸ ਗੱਲ ਦਾ ਪਰਵਾਹ? ਭਾਵੇਂ ਇੱਕ ਮਰਨ ਭਾਵੇਂ ਪੰਜਾਹ ਮਰਨ।
ਹੂੰ
ਟਰੱਕ ਥੱਲੇ ਮਰ ਮਰ ਕੇ ਤਾਂ ਇੱਕ ਅੱਧਾ ਮਰੂਗਾ ਨਾ। ਸਾਡਾ ਖੇਤਰ ਹੈ, ਮੈਂ ਗੱਲ ਕਰਦਾ ਵੀ ਸਾਡੇ ਇਲਾਕੇ ਦੇ ਇੱਕ ਖੇਤਰ ਦੇ ਵਿੱਚ ਦੋ ਬੱਚੇ ਮਾਰੇ ਗਏ, ਇੱਕ ਅੱਠ ਸਾਲ ਦਾ, ਇੱਕ ਚਾਰ ਸਾਲ ਦਾ, ਟਰੱਕ ਦੇ ਥੱਲੇ ਦੜ ਕੇ। ਕੁਝ ਵੀ ਨਹੀਂ ਹੋਇਆ ਅਜੇ ਤੱਕ। ਇਦਾਂ ਦੀਆਂ ਕਈ ਐਗਜ਼ਾਮਪਲਾਂ ਹੈ।
ਹੂੰ
ਇੱਕ ਤਾਂ ਇਹ ਸਾਡੇ ਸਾਹਮਣੇ ਐਕਸੀਡੈਂਟਲ ਹੈ, ਇਹਦੇ ਤੋਂ ਇਲਾਵਾ ਅਜਿਹੀਆਂ ਹੈ ਵੀ ਜਿਹੜੇ ਕ੍ਰਸ਼ਰ ਇੰਡਸਟਰੀ ਜਿੱਥੇ ਚੱਲਦੀ ਹੈ, ਉਹ ਪੱਥਰ ਤੋੜਦੀ ਹੈ ਲਾਰਜ ਸਕੇਲ ਤੇ। ਅਸੀਂ ਕਹਿੰਦੇ ਆ ਵੀ ਜਦੋਂ ਬੀੜੀ ਸਿਗਰਟ ਬੰਦਾ ਪੀਂਦਾ ਤੇ ਜਿਹੜਾ ਉਹਦਾ ਧੂਆ ਜਾਂਦਾ ਹੈ, ਉਹਦੇ ਜਾਣ ਦੇ ਨਾਲ ਉਹਦੇ ਫੇਫੜਿਆਂ ਦੇ ਵਿੱਚ ਟਾਰ ਬਣਦੀ ਹੈ, ਪਰ ਜਿਹੜਾ ਪੱਥਰ ਟੁੱਟਣ ਦੇ ਨਾਲ ਜਿਹੜੇ ਹਵਾ ਦੇ ਵਿੱਚ ਜਿਹੜੀ ਇਹ ਧੂੜ ਰਲਦੀ ਹੈ, ਉਹ ਇੰਨੀ ਕੁ ਜ਼ਿਆਦਾ ਖਤਰਨਾਕ ਹੈ ਨਾ, ਉਹ ਉਹਦੇ ਨਾਲੋਂ ਤਿੰਨ ਗੁਣਾ ਵੱਧ ਜਲਦੀ ਉਹਦੇ ਫੇਫੜੇ ਜਾਮ ਕਰਦੀ ਹੈ। ਇਹ ਵੀ ਇੱਕ ਇੱਕ ਬਿਮਾਰੀ ਫੈਲ ਰਹੀ ਹੈ ਨਾ। ਕੌਣ ਕਾਰਵਾਈ ਕਰ ਰਿਹਾ? ਕੋਈ ਵੀ ਨਹੀਂ ਹੈ।
ਜਾਣੀ ਪੰਜਾਬ ਦੇ ਵਾਤਾਵਰਨ ਤੇ ਵੀ ਅਸਰ ਆ, ਪੰਜਾਬ ਦੀ ਆਮ ਲੋਕਾਂ ਦੀਆਂ ਜ਼ਿੰਦਗੀਆਂ ਤੇ ਵੀ ਅਸਰ ਆ, ਆਰਥਿਕਤਾ ਤੇ ਵੀ ਅਸਰ ਆ, ਸਾਰੇ ਕਾਸੇ ਤੇ ਅਸਰ ਆ ਨਜਾਇਜ਼ mining.
ਮਤਲਬ ਪੰਜਾਬ ਰਹਿਣ ਹੀ ਨਹੀਂ ਦੇਣਾ।